ਬਾਈ ਨਾਲ ਤੁਹਾਡੀ ਬਾਤ ਗੱਲਬਾਤ ਤੁਹਾਡੀ ਨਾਲ ਕਰਾਉਣੇ ਆ। ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਹੈ।
ਹੋਰ ਠੀਕ ਆ?
ਹਾਂਜੀ ਹਾਂਜੀ, ਸਭ ਠੀਕ ਠਾਕ, ਬਹੁਤ ਨਜ਼ਾਰੇ, ਬਹੁਤ ਸ਼ੁਕਰ ਆ ਪਰਮਾਤਮਾ।
ਘਰ ਪਰਿਵਾਰ ਸਾਰਾ ਸੈੱਟ ਹੈ? ਰੱਬ ਦੀ ਕਿਰਪਾ ਹੈ, ਕੰਮ ਵਧੀਆ ਚੱਲੀ ਜਾਂਦਾ? ਚਲੋ ਚੰਗੀ ਗੱਲ ਹੈ ਨਾ, ਕੰਮ ਚੱਲਣਾ ਚਾਹੀਦਾ।
ਹਾਂ,
ਤੇ ਕਿੰਨੇ ਚਿਰ ਦੇ ਕੰਮ ਕਰਦੇ ਤੁਸੀਂ ਬੱਕਰੀਆਂ ਦੀ? ਮਾੜੀ ਜਾਣਕਾਰੀ ਦਿਓ ਆਪਣੇ ਵੀਡੀਓ 'ਚ।
ਬੱਕਰੀਆਂ ਦਾ ਤਾਂ ਜੀ ਮੇਰੇ ਦਾਦਕਿਆਂ 'ਚ ਤਾਂ ਤੀਜੀ ਪੀੜ੍ਹੀ ਆ, ਚੌਥੀ ਪੀੜ੍ਹੀ ਨਾਨਕਿਆਂ 'ਚ।
ਅੱਛਾ, ਠੀਕ ਹੈ, ਯਾਨੀ ਪਹਿਲਾਂ ਪੁਸ਼ਤਾਂ ਦੀ ਕੰਮ ਚੱਲਦਾ।
ਹੂੰ, ਤੀਜੀ ਪੀੜ੍ਹੀ 'ਚ ਮੈਂ ਸਾਂ, ਕੁਛ ਤਾਂ ਇੰਨੀ ਕੰਮ।
ਠੀਕ ਆ, ਵਧੀਆ ਮੁਨਾਫੇ 'ਚ ਕੋਈ ਪੈਂਦਾ ਕੁਛ ਖੇਤੀ ਨਾਲ?
ਹਾਂਜੀ,
ਜਾਨੀ ਬੈਸਟ।
ਦੇਖੋ ਖੇਤੀ ਮੈਂ ਕੀਤੀ ਨਹੀਂ ਤੇ ਆਹ ਕੰਮ ਘਾਟੇ ਵਾਲਾ ਹੈ ਨਹੀਂ।
ਅੱਛਾ, ਠੀਕ ਆ, ਘਾਟੇ ਵਾਲਾ ਹੈ ਨਹੀਂ।
ਹਾਂ, ਨਹੀਂ ਹੈ ਨਹੀਂ।
ਠੀਕ ਹੈ, ਠੀਕ ਹੈ। ਨਹੀਂ ਬਾਈ ਕਹਿੰਦਾ ਵੀ ਘਾਟੇ ਵਾਲਾ ਕੰਮ ਹੈ ਨਹੀਂ, ਪੀੜ੍ਹੀਆਂ ਤੋਂ ਕੰਮ ਚੱਲਦਾ ਸਾਡਾ।
ਹੂੰ,
ਸਟੱਡੀ ਕਿੰਨੀ ਕਰੀ ਹੈ ਬਾਈ ਤੁਸੀਂ?
ਮੈਂ ਫਾਰਮਾਸਿਸਟ ਹਾਂ।
ਠੀਕ ਆ।
ਹੂੰ, ਫਾਰਮਾਸਿਸਟ ਹਾਂ, ਮੈਡੀਕਲ ਸਟੋਰ ਆਪਣਾ।
ਹੂੰ, ਇਹ ਤੁਸੀਂ ਬੱਕਰੀਆਂ ਦਾ ਕੰਮ ਕਰਦੇ, ਤੁਸੀਂ ਕੋਈ ਜੌਬ ਵਗੈਰਾ ਕੋਈ ਹੋਰ ਨਹੀਂ ਕਰਿਆ ਜਾਂ ਕਿਸੇ ਪਾਸੇ ਹੋਰ?
ਨਹੀਂ, ਨੌਕਰੀ ਮੈਂ ਕੀਤੀ ਨਹੀਂ, ਮਿਲਦੀ ਵੀ ਸੀ, ਕੀਤੀ ਨਹੀਂ।
ਠੀਕ ਆ, ਵੀ ਗੁਲਾਮੀ ਕਰਨੀ ਨਹੀਂ, ਜਿਵੇਂ ਧੰਦਾ ਕਰਨਾ ਆਪਦਾ ਹੀ ਕਰਨਾ।
ਨਾ, ਇੰਡੀਪੈਂਡ ਕੰਮ ਕਰਦੇ ਹਾਂ।
ਠੀਕ
ਨਹੀਂ, ਖੁਦ ਮੁਖਤਿਆਰੀ ਨਾਲ ਉਹਦਾ ਸਵਾਦ ਹੀ ਵੱਖਰਾ।
ਗੱਲ ਇਹ ਤਾਂ ਬਈ ਤੇਰੀ ਲੱਖ ਰੁਪਏ ਦੀ ਹਨਾ, ਦਾ ਸਾਲਾ ਆਪਦਾ ਧੰਦਾ ਕਰ।
ਜਿਹਨਾਂ ਨੂੰ ਕਿਸੇ ਦੇ ਅੰਡਰ 'ਚ ਰਹਿ ਕੇ ਕੰਮ ਕਰਨਾ ਤੇ
ਹਾਂ, ਚਾਹੇ ਦਸ ਰੁਪਏ ਬਣਦੇ ਹੋਣ ਹਨਾ, ਪਰ ਜਿਹੜਾ ਆਪਦਾ ਧੰਦਾ ਉਹ ਵਰਗੀ ਸਵਾਦ ਵੱਖਰਾ, ਉਹਦਾ ਅੱਡ ਹੀ ਆਉਂਦਾ।
ਹਾਂ, ਆਪਦੇ ਕੰਮ ਦਾ ਸਵਾਦ ਵੱਖਰਾ। ਹੂੰ
ਲੈ ਵੀ ਗੱਲਬਾਤ ਬਾਈ ਨੇ ਤੁਹਾਨੂੰ ਦੱਸਤੀ, ਸਟੱਡੀ ਕਿੰਨੀ ਕਰੀ ਹੈ ਬਾਈ ਦਾ, ਮੈਡੀਕਲ ਸਟੋਰ ਵੀ ਹੈ, ਨਾਲ ਨਾਲ ਬੱਕਰੀਆਂ ਦਾ ਕੰਮ ਵੀ ਕਰਦਾ। ਬਾਈ ਕਹਿੰਦਾ ਰੱਬ ਦੀ ਕਿਰਪਾ, ਵਾਹਿਗੁਰੂ ਨੇ ਚੜ੍ਹਦੀ ਕਲਾ 'ਚ ਰੱਖੇ ਹੋਏ ਆ, ਮੁਨਾਫਾ ਵੀ ਹੁੰਦਾ, ਰੋਟੀ ਵੀ ਚੰਗੀ ਖਾਂਦੇ ਆ, ਘਰ ਪਰਿਵਾਰ 'ਚ ਬਹਿੰਦੇ ਆ।
ਹੂੰ,
ਪਰ ਜਿਹੜੀ ਖਾਸ ਗੱਲ ਤੁਹਾਨੂੰ ਦੱਸਣ ਲੱਗਿਆ ਅੱਜ, ਇਹ ਤੋਂ ਬਾਈ ਤੋਂ ਸਟਾਰਟ ਕਰੇ ਸੀ ਅੱਜ। ਖੋ ਮੈਨੂੰ ਵਧੀਆ ਲੱਗਿਆ ਯਾਰ, ਮੈਂ ਤੁਹਾਨੂੰ ਕਹਿ ਦਿਆਂ ਬਾਈ ਜਦੋਂ ਮੈਂ ਸਾਈਕਲ ਦੇਖੀ ਨਾ, ਨੇਚਰ ਪੱਖੋਂ ਵਧੀਆ ਲੱਗਿਆ ਵੀ ਇੱਥੋਂ ਲਾਈਫ ਸਟਾਰਟ ਕਰੇ, ਪੂਰਾ ਵਧੀਆ ਚੱਲਿਆ। ਵਿੱਚ ਬੰਦੇ ਹੁੰਦੇ ਹੋਰ ਜੇ ਆਪ ਨੂੰ ਕਹੇ ਬਾਈ ਵੀਡੀਓ ਬਣਾ ਦੀ, ਉਹ ਮੂੰਹ ਹੀ ਇੱਧਰ ਨੂੰ ਕਰ ਲੈਂਦੇ ਸਿਰ ਦੇ ਕਣੀ ਨੂੰ, ਉੱਥੇ ਫਿਰ ਸਵਾਦ ਸਵਾਦ ਜਿਹਾ ਨਹੀਂ ਆਉਂਦਾ।
ਹਾਂਜੀ,
ਹਾਂ, ਤਾਂ ਕਰਕੇ ਅੱਜ ਬਈ ਫਿਰ ਕੀ ਕੀ ਨਗ ਲੈ ਕੇ ਆਇਆ, ਮਾੜਾ ਚਾਨਣਾ ਪਾਈ ਕਰਾਂ ਵੀਡੀਓ 'ਚ।
ਅੱਜ ਆਪਣੇ ਹੈਗੇ ਨੇ ਬਾਰਾਂ ਤੇਰਾਂ ਨਗ, ਬੱਕਰੀਆਂ ਪੰਜ ਤਾਂ ਵੱਡੀਆਂ ਤੇ ਬੱਚੇ ਨੇ ਕੁਛ ਨਾਲ, ਪੱਠਾਂ ਹੈਗੀਆਂ, ਹਾਂ, ਚਾਰ ਪੰਜ ਬੱਕਰੀਆਂ ਵੱਡੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਪੱਠਾ ਨੇ। ਠੀਕ ਆ, ਬੱਕਰਾ ਵੀ ਹੈ ਕੋਈ?
ਨਹੀਂ, ਬੱਕਰਾ ਵੱਡਾ ਕੋਈ ਨਹੀਂ, ਛੋਟੇ ਬੱਕਰੇ ਹੈਗੇ।
ਠੀਕ ਹੈ, ਘਰੇ ਫਿਰ ਕਿੰਨੀਆਂ ਕੁ ਰੱਖੀ ਹੋਈਆਂ ਨੇ?
ਹੈਗੇ ਨੇ ਤੀਹ ਬੱਤੀ ਨਗ।
ਠੀਕ ਹੈ, ਫਿਰ ਇਹ ਬਾਹਰਲੇ ਚਾਰੇ ਤੇ ਰੱਖਦੇ ਹੋ ਜਾਂ ਕਿਵੇਂ?
ਹਾਂ, ਚਾਰ ਦੇ ਆ, ਬਾਈ ਹੈਗਾ ਨਾਲ, ਉਹ ਸਾਹਮਣੇ ਖੜਾ ਬਾਈ ਜਿਹੜਾ, ਹਾਂ,
ਅੱਛਾ, ਠੀਕ ਹੈ, ਸੌ ਰੱਖਿਆ ਹੋਇਆ। ਉਹਦੀ ਫਿਰ ਤੂੰ ਤਨਖਾਹ ਕਿੰਨੀ ਹੈ?
ਉਹਦਾ ਬਸ ਚੱਲੀ ਜਾਂਦਾ।
ਅੱਛਾ, ਵੀ ਜਿਵੇਂ ਆਪਣਾ ਖੇਤੀ ਵਾਲਾ ਸਿਸਟਮ ਉਸ ਹਿਸਾਬ ਤੇ ਚੱਲੀ ਜਾਂਦਾ।
ਹਾਂ, ਜਿਹੜੀ ਉਹ ਤਨਖਾਹ ਦਿੰਦੇ ਆ ਉਹਨੂੰ। ਨਹੀਂ ਨਹੀਂ, ਬਾਕੀ ਜਿਹੜਾ ਰੋਟੀ ਪਾਣੀ ਦਾ ਖਰਚਾ ਉਹ ਮੇਰਾ।
ਠੀਕ ਹੈ, ਹਾਂ, ਉਹ ਤਾਂ ਚੱਲ ਆਪਾਂ ਨੂੰ ਹੁੰਦਾ ਹੀ ਹੈ ਨਾ, ਰੋਟੀ ਪਾਣੀ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ।
ਜਿਹੜਾ ਬੰਦਾ ਰੋਟੀ ਨਹੀਂ ਦੇ ਸਕਦਾ ਉਹ ਬੰਦਾ ਜ਼ਿੰਦਗੀ 'ਚ ਕਾਮਯਾਬ ਹੀ ਨਹੀਂ ਹੋ ਸਕਦਾ।
ਹੂੰ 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 ਨਹੀਂ ਨਹੀਂ, ਬਾਕੀ ਇੱਕੋ ਬੰਨੀ ਵੀ ਤਨਖਾਹ, ਹਿਸਾਬ ਕਿਤਾਬ ਸਾਡਾ ਕੋਈ ਨਹੀਂ, ਖੁੱਲ੍ਹਾ ਹੀ ਚੱਲਦਾ।
ਹਾਂ, ਠੀਕ ਹੈ, ਜਾਣੀ ਵਿਸ਼ਵਾਸ ਤੌਰ ਤੇ ਚੱਲੀ ਜਾਂਦਾ ਹਨਾ, ਵੱਡੀ ਗੱਲ ਵਿਸ਼ਵਾਸ ਦੀ ਹੈ ਹਨਾ।
ਹੂੰ, ਵਿਸ਼ਵਾਸ ਤੌਰ ਤੇ। ਹਾਂ, ਉਹਨੇ ਮੈਨੂੰ ਨਹੀਂ ਘਾਟਾ ਪੈਣ ਦਿੱਤਾ, ਆਪਾਂ ਨੂੰ ਨਹੀਂ ਘਾਟਾ ਰਹਿਣ ਦਿੱਤਾ।
ਹਾਂ, ਕੋਈ ਬੰਦਾ ਜਿਵੇਂ ਮੈਂ ਤੈਨੂੰ ਆਖਿਆ ਕੋਈ ਬੰਦਾ ਕੋਈ ਨੇਚਰ ਪੱਖੋਂ ਚੰਗਾ ਹੁੰਦਾ।
ਹਾਂਜੀ ਹਾਂਜੀ।
ਆਈ ਬਾਈ ਮਾੜਾ ਜਿਹਾ ਉਰੇ ਉਰੇ।
ਵਿਰਸ਼ੂ ਆ ਜਾ ਲਵਲੀ।
ਲੈ ਵੀ ਸਾਨੂੰ ਬਾਈ ਕਹਿੰਦਾ ਮੈਂ ਬੰਦਾ ਰੱਖਿਆ ਹੋਇਆ ਆਪਣਾ, ਇਹਨੂੰ ਕਹਿੰਦਾ ਮੈਂ ਨੌਕਰ ਤਰਫੋਂ ਕਹਿੰਦਾ ਮੈਂ ਪਰਖਿਆ ਨਹੀਂ, ਜਿਵੇਂ ਵਿੱਚ ਲੋਕ ਕਰਦੇ ਨੇ ਜਾਂ ਆਪਣਾ ਸੀਰੀ ਆ ਜਾਂ ਨੌਕਰ ਆ ਜਾਂ ਪਾਲੀ ਆ ਕੁਛ ਵੀ ਆ, ਕਹਿੰਦਾ ਮੈਂ ਉਸ ਹਿਸਾਬ ਨਾਲ ਇਹਨੂੰ ਬਾਈ ਨੂੰ ਰੱਖਿਆ ਨਹੀਂ ਆ। ਬਾਈ ਖੜਾ ਬੱਕਰੀਆਂ ਚਾਰ ਕੇ ਲਿਆਉਂਦਾ, ਬਾਈ ਦਾ ਸਟੱਡੀ ਬੇਸ ਬੰਦਾ, ਠੀਕ ਹੈ ਜੀ। ਸਟੱਡੀ ਤੁਹਾਨੂੰ ਪਤਾ ਲੱਗ ਹੀ ਜਾਣਾ ਕਿੰਨੀ ਸਟੱਡੀ ਹੈ। ਮੈਡੀਕਲ ਸਟੋਰ ਹੈ, ਬਾਈ ਕਹਿੰਦਾ ਵਧੀਆ ਰੱਬ ਦੀ ਕਿਰਪਾ ਹੈ। ਕਹਿੰਦਾ ਆਹ ਬੰਦਾ ਰੱਖਿਆ ਹੋਇਆ ਆਪਣਾ ਬੱਕਰੀਆਂ ਤੇ, ਮੈਂ ਕਹਿੰਦਾ ਮੈਡੀਕਲ ਸਟੋਰ ਦੇ ਉੱਤੇ ਬਹਿਣਾ, ਇਹ ਬੱਕਰੀਆਂ ਚਾਰਨ ਜਾਂਦਾ ਹੁੰਦਾ। ਕਹਿੰਦਾ ਕੋਈ ਹਿਸਾਬ ਕਿਤਾਬ ਨਹੀਂ ਸਾਡੇ 'ਚ। ਕਿੰਨੇ ਚਿਰ ਦਾ ਰੱਖਿਆ ਬਾਈ ਤੁਸੀਂ ਇਹਨੂੰ?
ਨਹੀਂ, ਜਦੋਂ ਦਾ ਮੈਂ ਬੱਕਰਾ ਰੱਖੂੰਗਾ ਮੇਰੇ ਕੋਲ ਹੀ ਹੈ ਬਾਈ, ਨਾਲ ਹੀ।
ਹੋ ਗਿਆ ਹੋਣਾ ਦਸ ਸਾਲ, ਬਾਰਾਂ ਸਾਲ, ਪੰਜ ਸਾਲ, ਚਾਰ ਪੰਜ ਸਾਲ ਹੋ ਗਏ।
ਨਹੀਂ, ਚਾਰ ਪੰਜ ਸਾਲ।
ਚੱਲ ਮੇਰੇ ਆਈਡੀਆ ਨਾਲ ਚੱਲ ਛੇ ਸਾਲ ਲਾ ਲਓ ਤੁਸੀਂ।
ਹੂੰ
ਬਾਈ ਕਹਿੰਦਾ ਛੇ ਸਾਲਾਂ ਦਾ ਕੋਈ ਹਿਸਾਬ ਹੀ ਨਹੀਂ ਕਰਕੇ ਦੇਖਿਆ, ਨਾ ਕਹਿੰਦਾ ਮੈਂ ਉਹਨੇ ਨਾ ਉਹਨੇ ਕਰਿਆ, ਨਾ ਕਹਿੰਦਾ ਮੈਂ ਕਰਿਆ। ਸਾਰੀ ਗੱਲ ਕਿੱਥੇ ਅੜਦੀ ਆ? ਵਿਸ਼ਵਾਸ ਤੇ। ਜਦੋਂ ਬੰਦਾ ਵਿਸ਼ਵਾਸਘਾਤ ਕਰਦਾ, ਉੱਥੇ ਆ ਕੇ ਬੰਦਾ ਮਰਦਾ, ਫੇਰ ਕਹਿੰਦਾ ਚੱਲ ਹੁਣ ਨਹਿਰ ਤੇ ਛਾਲ ਮਾਰੀਏ।
ਤਾਂ ਮੈਂ ਤੁਹਾਨੂੰ ਦੱਸੀ ਜਾਂਦਾ, ਇਹਨੇ ਆ ਮੈਨੂੰ ਨਹੀਂ ਘਾਟਾ ਪੈਣ ਦਿੱਤਾ, ਠੀਕ ਆ, ਆਪਾਂ ਇਹਨੂੰ ਘਾਟਾ ਨਹੀਂ ਰਹਿਣ ਦਿੱਤਾ।
ਹਾਂ,
ਨਾ ਇਹਨੇ ਮੈਨੂੰ ਪੁੱਛਿਆ ਕਦੇ ਵੀ ਹਿਸਾਬ ਕੀ ਹੋ ਗਿਆ, ਨਾ ਮੈਂ ਇਹਨੂੰ ਦੱਸਿਆ ਵੀ ਇੰਨਾ ਹਿਸਾਬ ਹੋ ਗਿਆ।
ਵੱਡੀ ਗੱਲ ਤਾਂ ਇਹੀ ਹੈ ਨਾ, ਵਿਸ਼ਵਾਸ ਤੇ ਆ ਗਈ ਨਾ ਗੱਲ।
ਹਾਂ, ਇਹ ਮੇਰੀਆਂ ਬਣਾ ਕੇ ਦੇਈ ਜਾਂਦਾ, ਮੈਂ ਇਹਨੂੰ ਬਣਾ ਕੇ ਦੇਈ ਜਾਂਦਾ।
ਹਾਂ, ਅਸਲ ਧੰਦਾ ਫੁੱਲਦਾ ਹੀ ਉੱਥੇ ਜਦੋਂ ਮੂਹਰਲਾ ਬੰਦੇ ਦਾ ਨੇਚਰ ਸਹੀ ਹੋਵੇ।
ਉਹ ਬਈ ਕਹਿੰਦੇ ਆ ਨਾ, ਇਹ ਬਿਜ਼ਨਸ ਦਾ ਰੂਲ ਆ ਵੀ ਤੁਹਾਨੂੰ ਖੁਦ ਕਰੋੜਾਂਪਤੀ ਹੋਣ ਲਈ ਥੱਲੇ ਕਈ ਲੱਖਪਤੀ ਬਣਾਉਣੇ ਪੈਣਗੇ,
ਹਾਂ ਹਾਂ, ਕਈ ਬਣਾਉਣੇ ਪੈਣਗੇ।
ਠੀਕ ਆ। ਜੇ ਤੁਹਾਡੇ ਥੱਲੜੇ ਲੱਖਪਤੀ ਹੋਣਗੇ ਤਾਂ ਕਰੋੜਾਂਪਤੀ ਤੁਸੀਂ ਫੇਰ ਬਣੋ, ਠੀਕ ਆ।
ਹਾਂ ਹਾਂ
ਜੇ ਮੇਰੇ ਥੱਲੇ ਮੇਰਾ ਜਿਹੜਾ ਮੇਰੇ ਲਈ ਕੰਮ ਕਰਦਾ ਬੰਦਾ ਉਹ ਖੁਸ਼ ਹੈ, ਦੋ ਪੈਸੇ ਉਹਨੂੰ ਬਣਦੇ ਆ, ਠੀਕ ਆ, ਤੇ ਫੇਰ ਹੀ ਮੇਰੇ ਕੋਲੇ ਮੇਰਾ ਕੰਮ ਵਧੂਗਾ।
ਹਾਂ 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 ਹਾਂ
ਮੈਂ ਖੁਦ ਮੈਂ ਸੋਲਾਂ ਸਾਲ ਕਿਸੇ ਦੇ ਅੰਡਰ ਰਹਿ ਕੇ ਮੈਂ ਕੰਮ ਕੀਤਾ ਵੀ ਆ, ਮਾਲਕ ਨੂੰ ਬਣਾ ਕੇ ਦਿੱਤੇ ਆ, ਫੇਰ ਅੱਜ ਆਪ ਮਾਲਕ।
ਹਾਂ, ਠੀਕ ਹੈ ਠੀਕ ਹੈ ਠੀਕ ਹੈ। ਫੇਰ ਹੀ ਫਾਇਦਾ ਬਾਈ ਹਨਾ।
ਹੂੰ ਹਾਂਜੀ ਹਾਂਜੀ।
ਜੇ ਆਪਾਂ ਮੰਨ ਕੇ ਚੱਲੋ ਹੁਣ ਕੋਈ ਵੀ ਬੰਦਾ ਹੈ, ਵਿੱਚ ਕਈ ਬੰਦੇ ਹੁੰਦੇ ਨੇ, ਜਿਵੇਂ ਹੁਣ ਵੱਡੀਆਂ ਫੈਕਟਰੀਆਂ ਆ ਗਈਆਂ, ਉੱਥੇ ਕੰਨੀ ਕਤਰਾਈ ਜਾਣਗੇ, ਆਖਣਗੇ ਯਾਰ ਆਪਾਂ ਨੂੰ ਕੀ ਦਿੱਕਤ ਹੈ ਨਾ, ਇਹ ਲੱਖਾਂ 'ਚ ਪ੍ਰੋਫਿਟ, ਆਪਾਂ ਕੀ ਕਹਿ ਸਕਦੇ ਹਨਾ, ਆਦਾ ਚੱਲਦਾ ਜੇ ਕੰਮ ਕਰੀ ਚੱਲੋ।
ਹੂੰ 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 ਹਾਂ
ਅਸਲ ਬੰਦਾ ਉਹੀ ਹੈ ਜਿਹੜਾ ਬੰਦਾ ਜਾਨੀ ਇਹ ਸੋਚ ਕੇ ਚੱਲਦਾ ਵੀ ਯਾਰ ਮੇਰਾ ਤਿੰਨ ਸੌ ਬਣਿਆ, ਮੈਨੂੰ ਤਿੰਨ ਸੌ ਬਣ ਗਿਆ, ਮੈਂ ਮਾਲਕ ਨੂੰ ਦੋ ਸੌ ਬਣਾ ਕੇ ਦੇਣਾ, ਸੌ ਉੱਤੇ ਬਣਾ ਕੇ ਦੇਣਾ ਹਨਾ, ਫੇਰ ਬਣਦਾ, ਫੇਰ ਮੂਹਰਲਾ ਬੰਦਾ ਵੀ ਕਾਮਯਾਬ ਹੁੰਦਾ, ਦੂਜਾ ਵੀ।
ਬਿਲਕੁਲ, ਫੇਰ ਬਣਦਾ ਹੀ ਫੇਰ ਆ ਬਈ। ਹਾਂ, ਫਿਰ ਉੱਥੇ ਮਾਲਕ ਦਾ ਮਾਲਕ ਦਾ ਵੀ ਹੱਕ ਬਣਦਾ ਵੀ ਜਿਹੜਾ ਮੈਨੂੰ ਤਿੰਨ ਸੌ ਬਣਾ ਕੇ ਦਿੰਦਾ ਅੱਜ, ਠੀਕ ਆ, ਤੇ ਉਹਦਾ ਵੀ ਸੌ ਡੇਢ ਸੌ ਮੈਂ ਨਾਲ ਬਣਾ ਕੇ ਦਊਂਗਾ।
ਹੂੰ ਹੂੰ ਹਾਂ,
ਹੂੰ
ਗੱਲ ਇਹ ਅਸਲ ਫੇਰ ਬਣਦੀ ਆ ਬਾਈ, ਬੰਦਾ ਕਾਮਯਾਬ ਫੇਰ ਆਉਂਦਾ ਜਦੋਂ ਮੂਹਰਲਾ ਬੰਦਾ ਹੈਲਪ ਕਰਦਾ ਹਨਾ।
ਹਾਂਜੀ ਹਾਂਜੀ ਹਾਂਜੀ। ਹੂੰ ਬਿਲਕੁਲ ਬਈ।
ਹਾਂ, ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ, ਇਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ। ਬਾਕੀ ਲੈ ਨੂੰ ਹੁਣ ਬੱਕਰੀਆਂ ਦੀ ਜਿਹੜੀਆਂ ਬਾਈ ਕੋਲੇ ਬੱਕਰੀਆਂ, ਕਹਿੰਦਾ ਘਰੇ ਤੀਹ ਬੱਤੀ ਬੱਕਰੀਆਂ ਹੈਗੀਆਂ ਨੇ, ਕਹਿੰਦਾ ਬੰਦਾ ਵੀ ਰੱਖਿਆ, ਸਾਰਾ ਕੁਝ ਕਰਦੇ। ਕਹਿੰਦਾ ਕੀ ਕੀ ਹਾਈਟ 'ਚ ਨੇ, ਕੀ ਕਿੰਨੇ ਕਿੰਨੇ ਦੰਦਾਂ 'ਚ ਨੇ, ਕੀ ਕੀ ਡਿਮਾਂਡ ਦੀਆਂ ਨੇ, ਉਹ ਤੁਹਾਨੂੰ ਸਾਰਾ ਕੁਝ ਦੱਸਾਂਗੇ, ਪਰ ਨੰਬਰ ਨਹੀਂ ਤੁਹਾਨੂੰ ਦੱਸਣਾ। ਮੈਂ ਪਹਿਲਾਂ ਵੀ ਲਾਈਵ 'ਚ ਬੋਲਿਆ ਸੀ ਕਿ ਨੰਬਰ ਆਪਾਂ ਬਾਈ ਦਾ ਦੱਸਣਾ ਨਹੀਂ। ਬਾਈ ਦੇ ਮੇਰੇ ਗੱਲ ਕਹਿਣ ਤੋਂ ਪਹਿਲਾਂ ਬਾਈ ਮੇਰੀ ਗੱਲ ਬੁੱਝ ਗਿਆ ਸੀ, ਕਹਿੰਦਾ ਵੀ ਤੂੰ ਨੰਬਰ ਕਿਉਂ ਦੱਸ ਰਿਹਾ।
ਹੂੰ
ਬਸ ਉਹ ਗੱਲ ਦੇ ਵਿੱਚ ਕੋਡ ਵਰਡ ਆ, ਆਪਾਂ ਦੱਸਣਾ ਨਹੀਂ ਵੀ ਨੰਬਰ ਕਿਉਂ ਦੱਸਣਾ, ਉਹ ਲਾਈਵ 'ਚ ਆਪਾਂ ਸਾਰਾ ਕੁਝ ਦੱਸਤਾ ਸੀ। ਬਾਈ ਬੱਕਰੀ ਬਾਈ ਇਹਦੀ ਦੱਸੀ ਕਰ ਕੀ ਉਹ ਹੈ।
ਖਾ ਲਾ ਅੱਛਾ, ਆ ਜਾ ਉਰੇ।
ਆਹ ਕਿੰਨੇ ਦੰਦਾਂ ਚ ਬਾਈ ਦੱਸੀ?
ਇਹ ਛੇ ਦੰਦ ਪੱਠ ਆ ਬਾਈ, ਇੱਕ ਸੂਆ ਸੂਈ ਵੀ ਆ, ਇੱਕ ਸੂਆ ਸੂਈ ਆ।
ਛੇ ਦੰਦ। ਕਿੰਨਾ? ਇੱਕ ਸੂਆ ਸੂਈ।
ਹਾਂ, ਦੰਦਾਂ ਦੀ ਛੇ ਦੰਦ ਦੀ ਆ।
ਠੀਕ ਆ। ਹਾਈਟ ਕਿੰਨੀ ਕਰ ਲੈ ਵੀ ਤੁਹਾਨੂੰ?
ਤੇ ਹਾਈਟ ਇਹਦੀ ਕੋਈ ਹੋਊਗੀ ਚੌਂਤੀ ਪੈਂਤੀ ਦੇ ਲਗਭਗ।
ਆਪਾਂ ਹਾਈਟ ਮਿਣੀ ਲੈਣਾ। ਮੈਂ ਤੁਹਾਨੂੰ ਅੱਜ ਹਾਈਟ ਵੀ ਕੱਢ ਕੇ ਦਿਖਾ ਦਾਂਗੇ ਵੀਰੇ ਬੱਕਰੀ ਦੀ।
ਹੂੰ
ਹਾਈਟ ਮਿਣਾਂਗੇ ਆਪਾਂ ਇੱਥੋਂ ਜਮਾ ਮਾੜਾ ਨੇੜੇ ਕਰਕੇ ਦਿਖਾ ਦੇ।
ਹੂੰ ਚੌਂਤੀ ਕੁ ਦੇ ਨੇੜੇ ਤੇ।
ਪੈਂਤੀ ਸਾਢੇ ਪੈਂਤੀ ਚ ਆਉਂਦੀ ਆ।
ਹੂੰ
ਪੂਛ ਵੀ ਤੁਹਾਨੂੰ ਦਿਖਾ ਦਿੰਦਾ ਲੈ, ਸਹੀ ਮਿਹਨਤ ਤੇ ਪੂਛ ਇੱਥੋਂ ਮਿਣੀ ਆ।
ਹੂੰ ਹੂੰ
ਅੱਠ ਹੈ, ਅੱਠ ਇੰਚ ਦੀ ਪੂਛ ਹੈ।
ਹਾਂਜੀ
ਚੱਪੇ ਸਿੰਗਾਂ ਚ, ਕੰਨ ਵੀ ਜਮਾ ਪਰੌਂਠਿਆਂ ਵਰਗੇ ਨੇ।
ਹਾਂ, ਹਾਂ, ਨੱਕ ਨੱਕ ਨੁੱਕ ਪੂਰਾ ਵਧੀਆ, ਰੋਮਨ ਨੋਜ਼ ਇਹਨੂੰ ਕਹਿੰਦੇ ਨੇ। ਜਿਹੜੀ ਰੋਮਨ ਨੋਜ਼, ਜਿਹੜੇ ਰੋਮਨ ਲੋਕ ਸੀ ਨਾ, ਉਹਨਾਂ ਜਿਵੇਂ ਆਪਣੇ ਨੱਕ ਦੀ ਹੱਡੀ, ਆਪਣੇ ਤਾਂ ਚਪਟੇ ਆ ਥੋੜੇ ਜਿਹੇ, ਉਹਨਾਂ ਦੀ ਨੱਕ ਦੀ ਹੱਡੀ ਉੱਠੀ ਵੀ ਹੁੰਦੀ ਆ ਜਿਵੇਂ ਇਹਨਾਂ ਦੀ ਉੱਠੀ ਵੀ।
ਰੋਮਨ ਰੋਮਨ ਹੂੰ ਹਾਂ ਹਾਂ ਰੋਮਨ ਨੋਜ਼, ਠੀਕ ਹੈ।
ਇਹਨੂੰ ਰੋਮਨ ਨੋਜ਼ ਕਹਿੰਦੇ ਨੇ। ਰੋਮਨ ਨੋਜ਼ ਨੂੰ ਜੇ ਬੱਕਰੀ ਦਾ ਆਉਂਦਾ ਹੈਗਾ ਤਾਂ ਉਹਨੂੰ ਚੰਗੀ ਕੁਆਲਿਟੀ 'ਚ ਗਿਣਿਆ ਜਾਂਦਾ, ਬੈਸਟ ਗਿਣਿਆ ਜਾਂਦਾ।
ਹੂੰ ਚੰਗੀ ਜਣੀ ਬੈਸਟ ਗਿਣਿਆ ਜਾਂਦਾ। ਠੀਕ ਹੈ, ਰੋਮਨ ਨੋਜ਼।
ਹਾਂ, ਰੋਮਨ ਨੋਜ਼ ਦੇ ਵਿੱਚ।
ਲੈ ਵੀ ਬਾਈ ਦੀ ਗੱਲ ਪੱਲੇ ਮੰਨ ਲਓ, ਜੇ ਕਿਸੇ ਨੇ ਬੱਕਰੀ ਲੈਣੀ ਹੈ ਜਾਣੀ ਕੁਆਲਿਟੀ ਦੀ, ਬਾਈ ਕਹਿੰਦਾ ਰੋਮਨ ਨੋਜ਼ ਲੈਣੀ ਚਾਹੀਦੀ, ਕਹਿੰਦਾ ਉਹ ਚੰਗੀ ਕੁਆਲਿਟੀ ਚ ਆਉਂਦੀ ਹੈ।
ਹੂੰ ਹਾਂ, ਰੋਮਨੀ ਨੱਕ ਵਾਲਾ। ਹੂੰ
ਬਾਕੀ ਕੰਨ ਤੁਸੀਂ ਦੇਖ ਲਿਆ ਤਾਂ ਕੰਨ ਵੀ ਤੁਹਾਨੂੰ ਮਿਣ ਕੇ ਦਿਖਾ, ਨੱਕੇ ਤਾਂ ਕਦੇ ਖੈਰ ਮਿਣੇ ਨਹੀਂ, ਇੱਥੋਂ ਮਿਣ ਲੈਣੇ।
ਨੰਬਰ ਦਿੰਦੇ।
ਫੁੱਟ ਦਾ ਕੰਨ ਆ ਬੱਕਰੀ ਦਾ,
ਡੇਢ ਮਹੀਨੇ ਦੀ ਗੱਭਣ ਆ ਬਈ ਇਹ।
ਡੇਢ ਮਹੀਨੇ ਦੀ ਗੱਭਣ ਹੈ।
ਹਾਂ, ਬੱਚੇ ਇਹਦੇ ਨਾਲੋਂ ਵੇਚੇ ਹੋਏ ਨੇ, ਹੁਣ ਗੱਭਣਾ ਦੁੱਧ ਦਿੰਦੀ ਆ ਇਸ ਟਾਈਮ।
ਠੀਕ ਹੈ ਠੀਕ ਹੈ ਠੀਕ ਹੈ। ਦੁੱਧ ਦੇ ਦਿੰਦੀ ਹੈ। ਕਿੰਨਾ ਕੁ ਦੁੱਧ ਦੇ ਜਾਂਦੀ ਹੈ?
ਹਾਂ, ਦੁੱਧ ਕਦੇ ਅਸੀਂ ਮਿਣ ਕੇ ਨਹੀਂ ਕੱਢਿਆ, ਜਰਾ ਮੈਂ ਕਹਿ ਦਈਏ ਤਿੰਨ ਕਿਲੋ ਜਾਂ ਚਾਰ ਕਿਲੋ।
ਠੀਕ ਹੈ ਠੀਕ ਹੈ ਠੀਕ ਹੈ। ਯਾਨੀ ਬਾਹਰਲੇ ਚਰੇ ਦੇ ਹਿਸਾਬ ਨਾਲ ਦਿੰਦੀ ਆ।
ਠੀਕ ਆ, ਬੱਚਿਆਂ ਨੂੰ ਚੰਗਾ ਕੇ ਜਾਂ ਹਾਂ ਹਾਂ ਅਸੀਂ ਇਕੱਠਾ ਹੀ ਚੋਂਦੇ ਆ ਇੱਕੇ ਭਾਂਡੇ 'ਚ ਸਾਰੀਆਂ ਬੱਕਰੀਆਂ ਦਾ, ਆਪਾਂ ਕਦੇ ਮਿਣ ਕੇ ਦੁੱਧ ਕੱਢਿਆ ਨਹੀਂ।
ਠੀਕ ਹੈ ਠੀਕ ਹੈ ਠੀਕ ਹੈ।
ਹੂੰ
ਇਹਦੀ ਕੀ ਕੁਆਲਿਟੀ ਆ? ਲੈ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਸ਼ੇਅਰ ਕਰੀ ਜਾਵੇ ਵੀਰ ਬਣ ਕੇ।
ਇਹ ਵੀ ਬਈ ਤਾਜੀ ਸੂਈ ਵੀ ਬੱਕਰੀ ਆ, ਤਾਜੀ ਸੂਈ ਬੱਕਰੀ, ਅੱਠ ਦੰਦ।
ਅੱਠ ਦੰਦਾਂ ਚ ਇਹ,
ਹਾਂ, ਇਹਦਾ ਕੱਦ ਹੋਊਗਾ ਕੋਈ ਛੱਤੀ ਸੈਂਤੀ ਇੰਚ ਲਗਭਗ ਹੋਊਗੀ।
ਲੈ, ਇਹਦਾ ਵੀ ਕਰੀ ਦਿੰਦੇ ਆ।
ਹੂੰ
ਇਹ ਵੀ ਅੱਜ ਆਪਾਂ ਇੰਚੀ ਟੇਪ ਖਾਸ ਲੈ ਕੇ ਆਏ, ਅੱਗੇ ਭੁੱਲ ਜਾਂਦੇ ਕਈ ਬੰਦੇ ਨੇ ਆਖਿਆ ਵੀ ਸਾਡੀ ਬੱਕਰੀ ਦੀ ਹਾਈਟ ਦਿਖਾਇਆ ਕਰੋ ਤੁਸੀਂ।
ਪੈਂਤੀ ਛੱਤੀ ਇੰਚ ਹੋਊਗਾ।
ਛੱਤੀ ਹੈ, ਛੱਤੀ ਇੰਚੀ ਹੈ,
ਹੂੰ ਛੱਤੀ ਇੰਚ। ਦੰਦਾਂ ਦੀ ਅੱਠ ਦੰਦ ਹੈਗੀ ਆ, ਨਵੇਂ ਦੰਦ ਆ।
ਅੱਠ ਦੰਦਾਂ ਚ ਇਹ।
ਹੂੰ ਫਰੈਸ਼ ਜਮਾ ਅੱਠ ਦੰਦ।
ਹਾਂ, ਮੈਂ ਵਾਰੀ ਵਾਰੀ ਉਹੀ ਕੁਆਲਿਟੀ ਚ ਹੈ।
ਨੋਜ਼ ਕੁਆਲਿਟੀ ਇਹਦੀ ਵੀ ਉਹੀ ਆ, ਠੀਕ ਹੈ। ਦੁੱਧ ਨੂੰ ਇਹ ਬੱਕਰੀ ਬਹੁਤ ਚੰਗੀ ਆ।
ਠੀਕ ਆ
ਇਹ ਇੱਕੋ ਬੱਕਰੀ ਹੈ ਜਿਹਦਾ ਅਸੀਂ ਦੁੱਧ ਮਿਣਿਆ ਸੀ, ਇਹਦਾ ਸਾਢੇ ਚਾਰ ਲੀਟਰ ਦੁੱਧ
ਠੀਕ ਹੈ। ਸਾਢੇ ਚਾਰ ਲੀਟਰ ਦੁੱਧ ਹੁਣ ਵੀ।
ਇਹਦਾ ਹੈਗਾ। ਹਾਂ, ਹੁਣ ਹੈਗਾ, ਤਾਜੀ ਆ ਹਲੇ, ਤੈਨੂੰ ਸੂਈ ਨੂੰ ਦਸ ਬਾਰਾਂ ਦਿਨ ਹੋਏ ਆ।
ਠੀਕ ਹੈ।
ਹਾਂ, ਪਿਛਲੇ ਸੂਏ ਅਸੀਂ ਸਾਢੇ ਸਾਢੇ ਚਾਰ ਲੀਟਰ ਇੱਕ ਇੱਕ ਵਾਰੀ ਅਸੀਂ ਬਸ ਵੈਸੇ ਹੀ ਸ਼ੌਂਕੀਆ ਤੌਰ ਤੇ ਮਿਣ ਕੇ ਦੇਖਿਆ ਸੀ, ਸਾਢੇ ਚਾਰ ਲੀਟਰ ਦੁੱਧ।
ਕਿੰਨਾ ਕੁ? ਚਾਰ ਲੱਖ ਹਾਂ ਚਾਰ ਲੀਟਰ ਲੈ। ਠੀਕ ਹੈ ਠੀਕ ਹੈ। ਕੋਈ ਗੱਲ ਨਹੀਂ, ਉਹ ਵੀ ਆਪਾਂ ਮਿਲਣਾ ਜਿੱਦੇ ਪਿੰਡ ਆਏ ਨਾ ਤੁਹਾਡੇ, ਅਸੀਂ ਪਿੰਡ ਗੇੜਾ ਮਾਰ ਕੇ ਚੱਲਾਂਗੇ।
ਹੂੰ ਲੈ ਆ ਜਾ ਵਿੱਚ ਮਾਰ ਲਾ। ਲੇਵਾ ਲੂਵਾ ਦੇਖੋ ਤੁਸੀਂ ਬੱਕਰੀ ਦਾ, ਥਣਾਂ ਦਾ, ਠੀਕ ਹੈ।
ਲੈ ਲੇਵਾ ਦਿਖਾ ਵੀ ਥਾਣ ਤੁਹਾਨੂੰ ਬਾਕੀ ਤੁਸੀਂ ਦੇਖ ਸਕਦੇ ਹੋ, ਧਾਰ ਧੂਰ ਦੇਖ ਸਕਦੇ ਹੋ।
ਹਾਂ, ਪੂਰੀ ਐਨ ਧਾਰ ਧੂਰ ਪੂਰੀ ਵਧੀਆ ਪੈਂਦੀ ਆ।
ਪੌਂਡੀ ਵਰਗੀ ਧਾਰ ਆਉਂਦੀ ਜਿਵੇਂ ਕਹਿੰਦੇ ਹੁੰਦੇ ਨੇ, ਉਹ ਕਹਿੰਦਾ ਅਗਲਾ ਮੱਝ ਦੀ ਪੌਂਡੀ ਵਰਗੀ ਧਾਰ ਹੈ, ਉਹ ਚੀਜ਼ ਆ।
ਹੂੰ
ਸਾਢੇ ਚਾਰ ਲੀਟਰ ਬਾਈ ਕਹਿੰਦਾ ਪ੍ਰੋਪਰ ਤਿਆਰ ਹੈ, ਇੱਕ ਵਾਰੀ ਮਿਣਿਆ ਹੋਇਆ, ਹੁਣ ਮਿਣੇ ਨਹੀਂ, ਕੋਈ ਝੂਠ ਨਹੀਂ, ਕੋਈ ਉਹ ਨਹੀਂ, ਸਾਹਮਣੇ ਆ ਤੁਹਾਡੇ।
ਹੂੰ
ਬਾਕੀ ਆਪਾਂ ਅਗਲੀ ਵੀਡੀਓ 'ਚ ਬਾਈ ਦੇ ਪਿੰਡ ਜਾਵਾਂਗੇ, ਜੇ ਹੋ ਸਕਿਆ, ਰੱਬ ਨੇ ਮਿਲਾਪ ਕਰਾਏ ਦੁਬਾਰੇ, ਉੱਥੇ ਜਾ ਕੇ ਬਾਈ ਦੀ ਇੰਟਰਵਿਊ ਕਰਕੇ ਆਉਣੀ ਇੱਕ ਦਿਨ।
ਜੀ ਆਇਆਂ ਨੂੰ ਬਾਈ, ਜਦੋਂ ਮਰਜ਼ੀ।
ਹਾਂ, ਬਾਈ ਦੀ ਇੰਟਰਵਿਊ ਤਾਂ ਕਰਨੇ ਕਿਉਂਕਿ ਬਾਈ ਨੇਚਰ ਦਾ ਬੜਾ ਵਧੀਆ ਬੰਦਾ ਯਾਰ। ਹਰੇਕ ਮੰਡੀਆਂ ਜਾਂਦੇ ਆ, ਇਹੋ ਜਿਹਾ ਬੰਦਾ ਕਦੇ ਹੀ ਮਿਲਦਾ। ਮੈਂ ਹੁਣ ਇਹਦੀ ਕੱਢ ਦੇਣਾ ਚਿੱਟੀ ਦੀ, ਇੱਧਰ ਕਰ ਦੇ ਬਾਈ ਨੂੰ ਮਾੜਾ ਜਿਹਾ, ਮਾੜਾ ਜਿਹਾ ਦੂਰ ਕਰ ਲਾ ਬੱਗੇ ਨੂੰ।
ਇਹਦੇ ਬੱਚੇ ਵੀ ਕੱਢ ਲਈ ਬਾਈ, ਇਹਨੂੰ ਕੱਢ, ਬੱਚੇ ਕੱਢ ਲਈ ਇਹਦੇ ਵੀ। ਇਹ ਫੜ।
ਇਹਦੀ ਕੀ ਕੁਆਲਿਟੀ ਚ ਬਾਈ ਦੱਸੀ?
ਇਹ ਨਾ ਅਸਲ 'ਚ ਇਹ ਇਹਨੂੰ ਬੀਟਲ ਨਹੀਂ ਕਹਿ ਸਕਦੇ ਆਪਾਂ, ਇਹ ਹੈਦਰਾਬਾਦੀ ਬੱਕਰੀ।
ਹਾਂ ਹਾਂ, ਹੈਦਰਾਬਾਦ ਦੀ, ਠੀਕ ਆ।
ਹਾਂ ਠੀਕ ਹੈ, ਹੈਦਰਾਬਾਦੀ ਹੋ ਸਕਦਾ ਕਿਸੇ ਬੀਟਲ ਬੱਕਰੀ ਤੋਂ ਕ੍ਰਾਸ ਹੋਵੇ।
ਹਾਂ ਹਾਂ,
ਪਹਿਲਾਂ ਇਹਦੀ ਮਾਂ, ਕਿਉਂਕਿ ਇਹਨੂੰ ਇਹ ਰੰਗ ਨੂੰ ਬੀਟਲ 'ਚ ਗਿਣਿਆ ਨਹੀਂ ਜਾਂਦਾ, ਇਹਨੂੰ ਹੈਦਰਾਬਾਦੀ ਗਿਣਿਆ ਜਾਂਦਾ।
ਠੀਕ ਆ, ਠੀਕ ਆ,
ਤੇ ਕੱਦ ਇਹਦਾ ਵੀ ਛੱਤੀ ਸੈਂਤੀ ਇੰਚ ਹੋਊਗਾ।
ਠੀਕ ਆ।
ਆਹ ਦੋਨੇ ਪੱਠਾਂ ਇਹਦੀਆਂ, ਦੋਨੇ ਪੱਠਾਂ ਇਹਦੀਆਂ ਇਹ ਇਕੱਤੀ ਕੇ ਸੈਂਤੀ ਛੱਤੀ ਇੰਚ ਇਹਦਾ ਹੋਊਗਾ।
ਹਾਂ, ਇਹਦੇ ਵੀ ਮਾਰਦੇ ਨੇ ਸੈਂਤੀ ਸੈਂਤੀ ਕਾ।
ਹਾਂ, ਇਹਦੀ ਇਹ ਇਹਦੀ ਬੇਲ ਬਹੁਤ ਆ ਬੱਕਰੀ ਦੀ, ਪੰਜ ਫੁੱਟ ਲੰਮੀ ਆ ਆਰਾਮ ਨਾਲ।
ਹਾਂ, ਲੈਂਥ ਬਹੁਤ ਲੰਬੀ ਹੈ ਹਨਾ ਇਹਦੀ।
ਹਾਂ, ਪੰਜ ਪੰਜ ਫੁੱਟ ਆਰਾਮ ਨਾਲ ਹੋਊਗੀ,
ਲਾਈ ਮਾੜਾ ਜਿਹਾ। ਇੱਥੋਂ ਲਾਈ, ਇੱਥੋਂ ਇੱਥੋਂ ਮਿਣੀ ਜਾਂਦੀ ਹੈ, ਇੱਥੋਂ ਤੇ ਇੱਥੇ ਪੂਛ ਤੱਕ। ਹੂੰ, ਪੰਜਾਹ ਇੰਚੀ ਹੈ ਬਈ।
ਪੰਜਾਹ ਇੰਚ।
ਹਾਂ, ਬਹੁਤ ਲੰਬੀ ਬੱਕਰੀ ਹੈ।
ਦੁੱਧ ਦੱਧ ਨੂੰ ਬਹੁਤ ਚੰਗੀ ਆ, ਬੱਚਿਆਂ ਨੂੰ ਬਹੁਤ ਚੰਗੀ ਆ।
ਠੀਕ ਹੈ, ਜਾਣੀ ਬੱਚੇ ਜਿਹੜੇ ਕੱਢਦੀ ਆਪ ਦੀ ਕੱਢਦੀ ਜਮਾ ਕਹੋ ਤੇ
ਹੂੰ ਨਹੀਂ, ਬੱਕਰੇ ਦੇ ਹਿਸਾਬ ਨਾਲ ਕਈ ਵਾਰੀ ਬੱਕਰੇ ਤੇ ਵੀ ਉੱਠ ਜਾਂਦੇ ਨੇ।
ਉਹਦੇ ਹਿਸਾਬ ਨਾਲ।
ਹੁਣ ਇਹਦੇ ਤੇ ਬੱਕਰਾ ਚਿੱਟਾ ਨਹੀਂ ਸੀਗਾ, ਉਹ ਮਤਲਬ ਜ਼ਿਆਦੇ ਚਿੱਟਾ ਸੀ, ਹੁਣ ਡੱਬਾ ਸੀ, ਚਿੱਟਾ ਰੰਗ ਜ਼ਿਆਦੇ ਸੀ, ਫਿਰ ਉਹ ਚਿਣਿਆ ਤੇ ਚਿੱਟਾ ਹੀ ਕੱਢਿਆ।
ਠੀਕ ਹੈ, ਠੀਕ ਆ, ਠੀਕ ਹੈ, ਠੀਕ ਹੈ।
ਹੂੰ ਇਹ ਵੀ ਆਪਣੀ ਵਿਕਾਊ ਆ, ਬਸ ਇੱਥੇ ਵੇਚਣ ਵਾਸਤੇ ਲਿਆਂਦੀ ਹੈ।
ਹਾਂ ਹਾਂ ਬਾਈ, ਵਾਰੀ ਵਾਰੀ ਕਹਿਣਾ ਮੈਂ, ਆਪਾਂ ਨੰਬਰ ਨਹੀਂ ਬਾਈ ਬੋਲਣਾ ਬਾਈ ਦਾ, ਠੀਕ ਆ ਜੀ। ਬਾਈ ਸਮਝ ਗਿਆ ਆਪਦੀ ਗੱਲ, ਬਾਈ ਗੱਲ ਨੋਟ ਕਰ ਗਿਆ ਆਪਣੀ। ਤੇ ਹੋਰ ਕਿਹੜੀ ਕੁਆਲਿਟੀ ਦਾ ਆ ਕਿਵੇਂ?
ਇਹ ਖਾਲੀ ਆ ਬੱਕਰੀ।
ਇਹ ਖਾਲੀ ਆ,
ਹਾਂ, ਮੇਨ ਤਿੰਨ ਤਿੰਨ ਬੱਕਰੀਆਂ ਇਹ।
ਜਾਣੀ ਆ ਮੇਨ ਉਹ ਨੇ ਕੁਆਲਿਟੀ ਦੇ ਨੇ।
ਹੂੰ ਉਠਾ ਦੇ ਇਹਨੂੰ। ਇਹ ਖਾਲੀ ਆ ਬੱਕਰੀ, ਇਹ ਵੀ ਅੱਠ ਦੰਦ।
ਸਿੰਘਾਂ ਵੀ ਉਹ ਆ ਨਾ ਪੂਰੇ, ਸਿੰਘ ਸੁੰਗ ਚੱਪੇ ਨੇ ਪੂਰੇ।
ਹਾਂ, ਬੱਕਰੀ ਸ਼ੌਕੀਨ ਆ ਪੂਰੀ ਇਹ, ਵਜਨ ਵੁਜਨ ਬਹੁਤ ਚੰਗਾ, ਹੈਵੀ ਬੱਕਰੀ।
ਹੂੰ ਹੂੰ ਲੈ ਜੀ, ਪਰੌਂਠਿਆਂ ਵਰਗੇ ਕੰਨ ਨੇ, ਜਿਵੇਂ ਕਹਿੰਦੇ ਨੇ ਕੰਨ ਇਹਦੇ ਵੀ ਫੁੱਟ ਦੇ ਨੇ, ਮਤਲਬ ਫੁੱਟ ਤੋਂ ਉੱਤੇ, ਫੁੱਟ ਦੇ ਨੇ, ਹਾਂ ਪੂਰੇ ਫੁੱਟ ਦੇ ਨੇ।
ਹਾਂ, ਫੁੱਟ ਦੇ ਲਗਭਗ ਹੋਣਾ।
ਹਾਂ,
ਇਹ ਦਾ ਰੇਟ ਕੀ ਹੈ ਬਾਈ ਚਿੱਟੀ ਦਾ? ਚਿੱਟੀ ਦਾ ਪੰਤਾਲੀ ਹਜ਼ਾਰ।
ਪੈਂਤੀ ਪੈਂਤੀ ਸਾਢੇ ਪੈਂਤੀ ਦੀ ਹਾਈਟ ਤੇ ਹੈ।
ਹਾਂ
ਲੈ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰ ਲਈ। ਬਾਈ ਇੱਕ ਐਂ ਗੱਲ ਦੱਸੋ ਵੀ ਜਿਵੇਂ ਹੁਣ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਨੇ ਬਾਹਰ ਜਾਈ ਜਾਂਦੇ ਹਨਾ, ਇੱਥੋਂ ਆਪਦਾ ਸੜ ਸੜ ਘਰ ਬਾਹਰ ਸੜ ਸੜ ਜਾਈ ਜਾਂਦੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੇਵਕੂਫੀ ਹੈ ਬਾਈ ਜਮਾ।
ਬੇਵਕੂਫੀ ਹੈ।
ਗਏ ਹੋਏ ਨੇ ਮੇਰੇ ਮਿੱਤਰ ਬੇਲੀ ਵੀ ਗਏ ਹੋਏ ਨੇ ਬਾਹਰ, ਬਹੁਤ ਗਏ ਨੇ ਮੁੰਡੇ ਕੁੜੀਆਂ ਜਾਣ ਪਛਾਣ ਵਾਲੇ।
ਹੂੰ, ਠੀਕ ਹੈ। ਹੂੰ
ਦੇਖੋ ਇੱਧਰ ਅੱਜ ਮੈਂ ਮੈਂ ਆਪ ਖੁਦ ਤੀਹ ਬੱਕਰੀਆਂ ਦਾ ਮਾਲਕ।
ਠੀਕ ਹੈ।
ਠੀਕ ਆ, ਉੱਧਰ ਜਾ ਕੇ ਵੀ ਤੇ ਇਹੀ ਕੰਮ ਕਰਦੇ ਨੇ ਆਪਣੇ, ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲਾ ਕੇ ਜਾਂਦੇ ਨੇ ਜਿਹੜੇ।
ਹੂੰ।
ਠੀਕ ਆ, ਚੰਗੇ ਹਾਇਰ ਐਜੂਕੇਟਡ ਜਵਾਕ ਇੱਧਰੋਂ ਜਾਈ ਜਾਂਦੇ ਨੇ।
ਹੂੰ ਹੂੰ ਹਾਂ
ਕਰੀਮ ਆ ਜਿਹੜੀ ਸਾਰੀ ਉੱਠ ਗਈ ਇੱਧਰ ਆਪਣੀ, ਮਤਲਬ ਜਿਹੜੀ ਆ ਮੇਰੇ ਤੋਂ ਛੋਟੀ ਜਨਰੇਸ਼ਨ ਸੀ ਸਾਰੀ, ਜਿਹੜੇ ਮੁੰਡਿਆਂ ਨੇ ਹੁਣ ਮੁੰਡੇ ਕੁੜੀਆਂ ਨੇ ਜਵਾਨ ਹੋਣਾ ਸੀ ਇੱਧਰ, ਕੰਮ ਧੰਦਾ ਸਾਂਭਣਾ ਸੀ, ਉਹ ਸਭ ਉੱਠ ਗਏ, ਪਿੱਛੇ ਰਹਿ ਗਏ ਮਾਂ ਪਿਓ, ਉਹ ਰੁਲੀ ਜਾਂਦੇ ਨੇ।
ਹੂੰ ਹੂੰ ਹਾਂ, ਉਹ ਵੀ ਰੋਲ ਰੋਲਦੇ ਫਿਰਦੇ ਨੇ। ਹਾਂ, ਉਹ ਬਸ ਆ ਪੰਜ ਚਾਰ ਸਾਲ ਜਮਾ ਰੋਲ ਜਾਣਗੇ ਬਈ।
ਦੇਖੇ ਨੇ ਬਹੁਤ ਰੁਲੇ ਹੀ ਖੜੇ ਨੇ ਬਾਈ ਉਹ।
ਹਾਂ
ਉਹ ਸਭ ਦਾ ਆਪਣੋ ਆਪਣਾ ਬਾਈ, ਪਰ ਮੈਂ ਤਾਂ ਇਸ ਗੱਲ ਨੂੰ ਚੰਗਾ ਗਿਣਦਾ ਨਹੀਂ। ਆਪਦੀ ਧਰਤੀ ਨੂੰ, ਆਪਦੇ ਮੁਲਕ ਨੂੰ, ਆਪਦੇ ਮਾਪਿਆਂ ਨੂੰ ਛੱਡ ਕੇ ਜਾਈ ਜਾਂਦੇ ਹੋ ਤੁਸੀਂ।
ਹਾਂ ਹਾਂ, ਪਹਿਲੀ ਗੱਲ ਮੁਲਕ ਆਪਦਾ ਹਨਾ।
ਠੀਕ ਹੈ, ਹਾਂ, ਆਪ ਧਰਤੀ ਇੱਧਰੋਂ ਵੀ ਤੁਸੀਂ ਖੁਦ ਵੀ ਜਾ ਰਹੇ ਹੋ, ਇੱਕ ਪੀੜ੍ਹੀ ਜਾ ਰਹੀ ਹੈ ਉਧਰ, ਨਾਲ ਪੈਸਾ ਲੈ ਜਾ ਰਹੀ ਹੈ ਪੰਜਾਬ ਦਾ।
ਹੂੰ ਹੂੰ।
ਠੀਕ ਹੈ, ਇਹਦਾ ਮੇ- ਮੇਰਾ ਹੁਣ ਸੰਬੰਧ, ਮੈਂ ਮੈਂ ਦੁਕਾਨਦਾਰੀ ਕਰਦਾ, ਠੀਕ ਆ, ਬਿਜ਼ਨਸ ਕਰਦੇ ਹਾਂ ਅਸੀਂ ਛੋਟਾ ਮੋਟਾ ਜਿੰਨਾ ਵੀ ਕਰਦੇ ਹਾਂ, ਉਹਦਾ ਇਹਨਾਂ ਕੰਮਾਂ ਤੇ ਹੀ ਬਹੁਤ ਅਸਰ ਪਿਆ, ਕਿਉਂਕਿ ਜਿਹੜੀ ਪੀੜ੍ਹੀ ਨੇ ਹੁਣ ਉੱਠਣਾ ਸੀ, ਜਵਾਨ ਹੋਣਾ ਸੀ, ਨਵੀਆਂ ਵਸਤਾਂ ਚੀਜ਼ਾਂ ਖਰੀਦਣੀਆਂ ਸੀ, ਉਹ ਹੈ ਨਹੀਂ ਇੱਥੇ।
ਜਾਣੀ ਇੱਕ ਤੌਰ ਤੇ ਹਾਂ ਹਾਂ ਹੂੰ ਹੂੰ ਉਹ ਹੈ ਨਹੀਂ ਗੇ।
ਠੀਕ ਆ, ਤੇ ਜਿਹੜੇ ਪਿੱਛੇ ਰਹਿ ਗਏ ਉਹ ਕਰਜ਼ਾਈ ਆ, ਮਾਂ ਪਿਓ ਨੂੰ ਛੱਡ ਕੇ ਮਗਰ ਉਹਨਾਂ ਨੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਲਾ ਕੇ ਜਾਂ ਕਰਜ਼ਾ ਚੱਕ ਕੇ ਜਾਂ ਜ਼ਮੀਨ ਵੇਚ ਕੇ ਭੇਜਿਆ।
ਹੂੰ। ਉਹ ਕਰਜ਼ਾਈ ਹੋਏ ਪਏ ਨੇ। ਹਾਂ ਹਾਂ, ਜ਼ਿਆਦਾਤਰ ਤਾਂ ਪੰਜਾਹ ਪਰਸੈਂਟ ਤਾਂ ਜ਼ਮੀਨ ਵਿਕੀ ਹੈ।
ਠੀਕ ਹੈ, ਜਿਹਦੇ ਕੋਲ ਜ਼ਮੀਨ ਸੀ ਉਹਨੇ ਜ਼ਮੀਨ ਵੇਚ ਕੇ ਭੇਜਤਾ, ਜ਼ਮੀਨ ਵੇਚ ਕੇ ਜਾਂ ਕਰਜ਼ਾ ਚੱਕ ਕੇ ਭੇਜਿਆ।
ਹਾਂ, ਤੀਹ ਪਰਸੈਂਟ ਕਰਜ਼ੇ ਬਸ, ਦੂਜੇ
ਠੀਕ ਆ, ਉਹ ਪਿਛਲੇ ਕਰਜ਼ਾਈ ਹੋ ਗਏ, ਜਾਂ ਜ਼ਮੀਨ ਵੇਚਦੀ ਫਿਰ ਪਿੱਛੇ ਕਮਾਉਣ ਨੂੰ ਕੁਝ ਨਹੀਂ ਰਹਿ ਗਿਆ।
ਕੁਛ ਨਹੀਂ ਰਿਹਾ। ਹਾਂ, ਸਾਧਨ ਹੈ ਨਹੀਂ ਕੋਈ।
ਹਾਂ, ਦਿਨ ਬਾ ਦਿਨ ਖਤਮ ਹੁੰਦਾ ਜਾ ਰਿਹਾ।
ਹੂੰ
ਸਰਕਾਰਾਂ ਨੂੰ ਮੈਂ ਕਹਿੰਦਾ ਇਹਨਾਂ ਗੱਲਾਂ ਤੇ ਧਿਆਨ ਦੇਣਾ ਚਾਹੀਦਾ, ਰੁਜ਼ਗਾਰ ਮੁਹੱਈਆ ਕਰਾਉਣਾ ਚਾਹੀਦਾ ਇੱਧਰ।
ਹੂੰ
ਇੱਕ ਵੱਡੀ ਗੱਲ ਇਹ ਵੀ ਹੈ ਨਾ, ਆਪਣੇ ਜਿਹੜੇ ਬੱਚੇ ਨੇ, ਮੁੰਡੇ ਕੁੜੀਆਂ ਪੜ੍ਹ ਕੇ ਝਾਕ ਸਰਕਾਰੀ ਨੌਕਰੀ ਦੀ ਕਰਦੇ ਨੇ।
ਹੂੰ।
ਸਰਕਾਰ ਸਾਰਿਆਂ ਨੂੰ ਨੌਕਰੀ ਨਹੀਂ ਦੇ ਸਕਦੀ।
ਸਾਰਿਆਂ ਨੂੰ ਦੇ ਸਕਦੀ ਬਈ। ਹਾਂ,
ਠੀਕ ਆ, ਉਹਦੇ ਚ ਕੋਈ ਕੁਝ ਵੀ ਕਰੇ ਜਾਂ ਤੁਹਾਡੇ ਵਾਂਗੂ ਕੋਈ ਬੰਦੇ ਬਾਹਰਲੇ ਮੁਲਕਾਂ 'ਚ ਜਾ ਕੇ ਪਸ਼ੂਆਂ ਦੇ ਫਾਰਮਾਂ 'ਚ ਕੰਮ ਕਰਦੇ ਨੇ।
ਇੱਕ ਮਿੰਟ ਮਾੜਾ ਸਟਾਪ ਕਰ। ਹੂੰ।
ਠੀਕ ਆ, ਮੈਂ ਜਾਣਦਾ ਜਿਹੜੇ ਸੂਰਾਂ ਦੇ ਫਾਰਮਾਂ 'ਚ ਵੀ ਕੰਮ ਕਰਦੇ ਨੇ, ਇੱਧਰੋਂ ਗਏ ਵੇ ਮੁੰਡੇ।
ਕਰਦੇ ਨੇ ਬਈ, ਬਿਲਕੁਲ ਕਰਦੇ ਨੇ।
ਠੀਕ ਆ, ਉਹੀ ਕੰਮ ਤੁਸੀਂ ਇੱਥੇ ਕਰ ਲਓ। ਚਾਹੇ ਮੈਂ ਕਰਦਾ, ਮੈਂ ਬੱਕਰੀ ਪਾਲਣ ਕਰਦਾ, ਮੈਨੂੰ ਇੱਕ ਵਧੀਆ ਇਹਦੇ 'ਚੋਂ ਚੰਗਾ ਪ੍ਰੋਫਿਟ ਆ ਰਿਹਾ।
ਹਾਂ। ਹੂੰ। ਹਾਂ,
ਠੀਕ ਆ, ਛੱਡਤਾ ਸੀ ਕੰਮ, ਮੇਰੇ ਤਾਇਆ ਜੀ ਕਰਦੇ ਸੀ ਪਹਿਲਾਂ, ਉਹਨਾਂ ਨੇ ਛੱਡਤਾ ਸੀ, ਹੁਣ ਮੈਂ ਦੁਬਾਰੇ ਚੱਕ ਸਾਂਭਿਆ ਕੰਮ।
ਠੀਕ ਹੈ।
ਇੱਕ ਵਧੀਆ ਪ੍ਰੋਫਿਟ ਆਈ ਜਾਂਦਾ ਇਹਦੇ 'ਚ, ਦਿਨ ਬਾ ਦਿਨ ਇਹ ਵਧੀ ਜਾਣਾ ਕੰਮ, ਘਟਦਾ ਤਾਂ ਹੈ ਨਹੀਂ ਇਹ, ਨਾ ਘਾਟਾ ਪਵੇ।
ਹੂੰ। ਵਧੀਆ ਜਾਣਾ ਬਈ। ਹੂੰ। ਨਾ ਘਾਟਾ ਪਵੇ, ਠੀਕ ਹੈ।
ਠੀਕ ਆ, ਉਧਰ ਇੰਨੀ ਸਖਤ ਮਿਹਨਤ ਕਰਨ ਨਾਲੋਂ ਇੱਧਰ ਖੁਦ ਮਾਲਕ ਹੋ ਕੇ ਕਰੋ ਯਾਰ।
ਹਾਂ, ਉਧਰ ਛੱਤੀ ਛੱਤੀ ਘੰਟੇ ਲਾਉਂਦੇ ਨੇ ਜਾਂ ਤਿੰਨ ਤਿੰਨ ਦਿਨ ਰੋਟੀ ਭੁੱਖੇ ਰਹਿੰਦੇ ਨੇ, ਕੋਈ ਫਾਇਦਾ ਨਹੀਂ।
ਹੂੰ ਮੈਂ ਜਾਣਦਾ, ਮੇਰਾ ਇੱਕ ਜਾਣਕਾਰ ਬੰਦਾ ਗਿਆ ਵਾ ਇੱਧਰੋਂ, ਪੈਂਤੀ ਕਿੱਲਿਆਂ ਦਾ ਮਾਲਕ, ਉਹਦਾ ਮੁੰਡਾ ਹੀ ਬਾਹਰ ਆ, ਆਪ ਵੀ ਬਾਹਰ ਗਿਆ, ਉਹਦੇ ਘਰ ਵਾਲੇ ਨੂੰ ਵੀ ਬਾਹਰ ਲੈ ਗਿਆ।
ਠੀਕ ਆ। ਹੂੰ
ਉਧਰ ਜਿਹਦੇ ਨੌਕਰੀ ਕਰਦਾ ਉਹ ਢਾਈ ਕਿੱਲਿਆਂ ਦਾ ਮਾਲਕ।
ਹੂੰ
ਉਹਨੇ ਜਦੋਂ ਉਹਨੂੰ ਦੱਸਿਆ ਵੀ ਯਾਰ ਵੀ ਮੇਰੀ ਉਧਰ ਐ ਕਰਕੇ ਵੀ ਮੈਂ ਛੱਤੀ ਪੈਂਤੀ ਛੱਤੀ ਕਿੱਲਿਆਂ ਦਾ ਮਾਲਕ ਆ, ਉਹਨੇ ਕਿਹਾ ਵੀ ਯਾਰ ਤੁਹਾਡੇ ਵਰਗਾ ਬੇਵਕੂਫ ਕੌਣ ਆ?
ਹਾਂ
ਤੁਸੀਂ ਐਡੀ ਵੱਡੀ ਆਪਦੀ ਜਾਇਦਾਦ ਛੱਡ ਕੇ ਇੱਥੇ ਮੇਰੇ ਢਾਈ ਕਿੱਲਿਆਂ ਦੇ ਆਲੇ ਦੇ ਥੱਲੇ ਕੰਮ ਕਰਦੇ ਹੋ ਤੁਸੀਂ, ਉਹਦੇ ਨੌਕਰ ਹੋ।
ਹਾਂ
ਪੈਂਤੀ ਹਜ਼ਾਰ ਕਿੱਲਿਆਂ ਦਾ ਮਾਲਕ ਬੰਦਾ ਉਧਰ ਬੈਠਾ ਆਪਦੇ ਜਵਾਕ ਨੂੰ ਲੈ ਕੇ।
ਹੂੰ।
ਕੁਝ ਕੁ ਹੈਗਾ ਵੀ ਥੋੜਾ ਜਿਹਾ ਚਿੱਟੇ ਚੁੱਟੇ ਦਾ ਕਰਕੇ ਮਾਹੌਲ ਖਰਾਬ ਰਿਹਾ।
ਹਾਂ, ਇੱਕ ਗੱਲ ਹੈਗੀ ਵੀ ਚਲੋ ਜਿਹਦੀ ਤਾਂ ਮਜਬੂਰੀ ਸੀ ਉਹ ਤਾਂ ਬੰਦਾ ਜਾਂਦਾ ਹਨਾ, ਜਿਹਦੀ ਕੋਈ ਮਜਬੂਰੀ ਨਹੀਂ ਸਾਲਾ ਉਹ ਵੀ ਬਾਹਰ ਨੂੰ ਭੱਜਿਆ ਜਾਂਦਾ।
ਹੂੰ ਉਹ ਅਸੀਂ ਕਹਿੰਦੇ ਵੀ ਮਾਹੌਲ ਖਰਾਬ ਆ, ਮਾਹੌਲ ਖਰਾਬ ਕਰਨ ਵਾਲੇ ਕੌਣ ਆ
ਜਾਂ ਤਾਂ ਜੇ ਕਿਸੇ ਨੇ ਜਾਣਾ, ਮੇਰਾ ਕਹਿਣ ਦਾ ਮਤਲਬ ਜਿਹੜਾ ਕਿਸੇ ਨੇ ਜਾਣਾ ਉੱਥੇ ਜਾ ਕੇ ਕੰਮ ਕਰਕੇ ਪੰਜ ਚਾਰ ਸਾਲ ਲਾ ਕੇ ਵਾਪਸ ਆਊਗਾ।
ਬਾਈ? ਜਦੋਂ ਉਧਰਲੇ ਪੈਸੇ ਨਾਲ ਇੱਧਰ ਪ੍ਰਾਪਰਟੀ ਬਣਾਓ, ਬਾਹਰ ਜਾਣ ਦਾ ਤਾਂ ਫਾਇਦਾ।
ਹਾਂ,
ਆਪਣੇ ਪਹਿਲਾਂ ਜਿਹੜੇ ਬੰਦੇ ਜਾ ਗਏ ਸੀ ਸੱਠ ਦੇ ਦਹਾਕੇ 'ਚ, ਸੱਤਰ ਅੱਸੀ ਦੇ ਦਹਾਕੇ 'ਚ, ਉਹ ਉੱਧਰ ਜਾ ਕੇ ਕਮਾਈ ਕਰਦੇ ਸੀ, ਇੱਧਰ ਪੈਸਾ ਭੇਜਦੇ ਸੀ, ਇੱਧਰ ਪ੍ਰਾਪਰਟੀ ਬਣਦੀ ਸੀ।
ਪਹਿਲਾਂ ਪੁਰਾਣੇ ਬੰਦੇ ਨੂੰ। ਹਾਂ ਹੂੰ
ਤੇ ਹੁਣ ਇਹਨਾਂ ਨੇ ਸਰਕਾਰਾਂ ਨੇ ਕਰੀਆਂ ਦਿੱਤਾ ਵੀ ਉੱਧਰ ਗਿਆ ਜਿਹੜਾ, ਠੀਕ ਆ, ਉਹ ਸਾਰਿਆਂ ਨੂੰ ਖੁੱਲ੍ਹ ਦਿੱਤੀ ਵੀ ਤੂੰ ਆਪਦੇ ਮਾਂ ਨੂੰ ਵੀ ਸੱਦ ਲੈ, ਪਿਓ ਨੂੰ ਵੀ ਸੱਦ ਲੈ, ਭੈਣ ਨੂੰ ਵੀ ਸੱਦ ਲੈ, ਪਿੱਛੇ ਜਿਹਨੂੰ ਪੈਸੇ ਭੇਜਣੇ ਆ ਪਿੱਛੇ ਰਹੇ ਹੀ ਨਾ ਕੋਈ।
ਹੂੰ ਹੂੰ
ਸਾਰੇ ਦਾ ਸਾਰਾ ਸਾਡਾ ਪੈਸਾ ਸਾਡੇ ਵਾਸਤੇ ਕਮਾਉਣ, ਸਾਡੇ ਮੁਲਕ 'ਚ ਹੀ ਲੱਗੀ ਜਾਵੇ।
ਜਾਣੀ ਗਵਰਨਮੈਂਟ ਦਾ ਟਾਰਗੇਟ ਇਹ ਆ ਵੀ ਪੰਜਾਬ ਵੀ ਜੇ ਨਵੀਂ ਜਨਰੇਸ਼ਨ ਚੱਕੀ ਗਈ, ਪੁਰਾਣੇ ਤਾਂ ਆਟੋਮੈਟਿਕ ਹੀ ਆ ਜਾਣਗੇ।
ਹਾਂ, ਪੰਜਾਬ ਜਮਾ ਜਮਾ ਇੱਕ ਜਿਹੜੇ ਮਿਹਨਤੀ ਸੀ ਨਾ, ਮਿਹਨਤਕਸ਼ ਲੋਕ ਸੀ, ਠੀਕ ਆ, ਪੱਥਰਾਂ ਦੇ ਵਿੱਚੋਂ ਕੁਛ ਨਾ ਕੁਛ ਪੈਦਾ ਕਰਨ ਵਾਲੇ ਲੋਕ ਸੀ, ਉਹ ਸੀਗੇ ਪੰਜਾਬੀ, ਖਾਸ ਕਰ ਆਪਣੇ ਸਿੱਖ ਭਰਾ, ਠੀਕ ਆ।
ਹੂੰ ਹੂੰ ਹੂੰ
ਉਹ ਸਾਰਾ ਕੁਛ ਹੀ ਉੱਧਰ ਸੱਦ ਲਿਆ ਉਹਨਾਂ ਨੇ, ਉਹ ਵੀਜ਼ੇ ਓਪਨ ਕਰਤੇ ਨਾ ਸਾਰੇ, ਵੀ ਤੇਰਾ ਨਾਂ ਤਾਂ ਤੂੰ ਆਪਦੇ ਮਾਂ ਪਿਓ ਨੂੰ ਬਲੱਡ ਰਿਲੇਸ਼ਨ 'ਚ ਸੱਦ ਲਾ ਸਾਰੇ, ਤੂੰ ਪੈਸਾ ਕਿਸੇ ਨੂੰ ਪਿੱਛੇ ਪਿੱਛੇ ਭੇਜਣ ਜੋਗਾ ਰਹੇ ਹੀ ਨਾ।
ਹਾਂ, ਖਤਮ ਹੁੰਦਾ ਜਾਣਾ, ਵੀਜ਼ੇ ਓਪਨ ਕਰ। ਹਾਂ ਹੂੰ
ਇਹ ਹੋ ਗਿਆ। ਮੈਂ ਤਾਂ ਕਹਿੰਦਾ ਵੀ ਜੇ ਜਿੰਨੇ ਕੁ ਇੱਥੇ ਬਚ ਗਏ ਉਨੇ ਕੁ ਜਵਾਕ ਤਾਂ ਰਹਿਣ ਪੰਜਾਬ 'ਚ, ਇੱਧਰ ਆਪਦੇ ਆਪਦੇ ਕੰਮ ਧੰਦੇ ਚਲਾਉਣ। ਵੈਸੇ ਆ ਰਹੇ ਨੇ ਵਾਪਸ, ਬਹੁਤ ਆਈ ਜਾਂਦੇ ਨੇ।
ਬਹੁਤ ਆਈ ਜਾਂਦੇ ਨੇ। ਲੈ ਵੀ ਵੀਡੀਓ ਆਪਾਂ ਬਾਹਲੀ ਲੰਬੀ ਨਹੀਂ ਕਰਦੇ, ਵੀਡੀਓ ਆਪਾਂ ਇੰਨੀ ਕੁ ਰੱਖਾਂਗੇ।
ਹੂੰ
ਇੱਕ ਬਾਈ ਤੋਂ ਜਾਂਦੇ ਜਾਂਦੇ ਇੱਕ ਗੱਲ ਪੁੱਛ ਲੈਣੇ ਆ ਵੀ ਤੁਸੀਂ ਮੰਨ ਕੇ ਚੱਲੋ ਵੀ ਨਵੇਂ ਜਿਹੜੇ ਪੜ੍ਹੇ ਲਿਖੇ ਗ੍ਰੈਜੂਏਟ ਮੁੰਡੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਵੇਂ ਆਹ ਕੰਮ ਹੋ ਗਿਆ ਜਾਂ ਕੋਈ ਪੰਜਾਬ 'ਚ ਹੋਰ ਕੰਮ ਕਰਦਾ ਵੀ ਬੈਨੀਫਿਟ ਹੈਗਾ ਇੱਥੇ ਵੀ ਉਹ ਕਰਨਾ ਚਾਹੀਦਾ ਹਨਾ? ਤੁਹਾਡਾ ਕਹਿਣ ਦਾ ਮਤਲਬ ਇਹ ਹੈ।
ਬਾਈ ਹਾਂ, ਪੰਜਾਬ ਦੀ ਧਰਤੀ, ਪੰਜਾਬ ਦਾ ਖੂਨ, ਠੀਕ ਹੈ, ਜਰਖੇਜ਼ ਆ, ਇਹਦੇ 'ਚ ਕੁਛ ਮਰਜ਼ੀ ਸਿੱਟ ਲਓ, ਹਰਾ ਹੋਈ ਜਾਣਾ, ਠੀਕ ਆ।
ਹੂੰ ਹੂੰ ਹਰਾ ਹੋ ਜਾਣਾ।
ਇੱਥੇ ਕਰੋ, ਮਿਹਨਤ ਕਰੋ, ਆਪਦੀ ਧਰਤੀ ਨੂੰ ਬਚਾਓ, ਆਪਦੇ ਪੰਜਾਬ ਨੂੰ ਬਚਾਓ, ਇਹਨੂੰ ਹਰਿਆ ਭਰਿਆ ਬਣਾਓ।
ਹੂੰ
ਹਰਿਆ ਭਰਿਆ ਕੱਲੀਆਂ ਫਸਲਾਂ ਨਾਲ ਨਹੀਂ ਹੁੰਦਾ, ਜਦੋਂ ਇੱਥੇ ਨਵੀਂ ਜਨਰੇਸ਼ਨ ਨਹੀਂ ਰਹਿਣੀ, ਨਵੀਂ ਪੀੜ੍ਹੀ ਨਹੀਂ ਰਹਿਣੀ ਕੋਈ, ਉਹਨਾਂ ਨੇ ਹਰਿਆ ਭਰਿਆ ਕਰਨਾ।
ਨਵੀਂ ਪੀੜ੍ਹੀ ਰਹਿਣੀ। ਹਾਂ ਹਾਂ
ਮੇਰੇ ਬੱਚੇ ਹੋਣਗੇ, ਮੇਰੇ ਬੱਚਿਆਂ ਦੇ ਬੱਚੇ ਹੋਣਗੇ, ਧਰਤੀ ਹਰੀ ਭਰੀ ਤਾਂ ਰਹਿਣੀ, ਠੀਕ ਹੈ।
ਹਾਂ ਹੈਗੀ ਭਰੀ। ਹਾਂ, ਗੱਲ ਬਾਈ ਤੁਹਾਡੀ ਗੱਲ, ਕੱਲੀ ਫਸਲਾਂ ਨਾਲ ਨਹੀਂ ਹੋਣੀ, ਖਾਸ ਕਰਕੇ ਜੇ ਬੰਦੇ ਦਰਖਤਾਂ ਨਾਲ ਮੋਹ ਪਿਆਰ ਹੈ, ਕੁਦਰਤ ਨਾਲ ਮੋਹ ਪਿਆਰ ਹੈ ਹਨਾ।
ਕੱਲੀਆਂ ਫਸਲਾਂ ਨਾਲ ਹਰੀ ਭਰੀ ਨਹੀਂ ਹੁੰਦੀ। ਹਾਂ ਹਾਂ, ਕੁਛ ਵੀ ਹੈ ਕੰਮ ਇੱਧਰ ਕਰੋ, ਹਾਂ ਕੁਛ ਵੀ ਹੈ ਇੱਧਰ ਕੰਮ ਕਰਨ, ਇੱਧਰ ਬਥੇਰਾ ਕੰਮ, ਛੋਟਾ ਮੋਟਾ ਬਿਜ਼ਨਸ ਇੱਧਰ ਤੋਰਨ, ਉਨੇ ਪੈਸੇ ਲੱਗਦੇ ਨਹੀਂ ਉਹਨੂੰ ਬਿਜ਼ਨਸ ਤੋਰਨ ਤੇ।
ਹੂੰ ਹਾਂ ਹੂੰ ਸਹੀ ਗੱਲ ਹੈ।
ਪੱਚੀ ਪੱਚੀ ਤੀਹ ਤੀਹ ਲੱਖ ਲਾ ਕੇ ਜਾਂਦੇ ਨੇ ਨਾ, ਦਸ ਪੰਦਰਾਂ ਲੱਖ ਨਾਲ, ਦਸ ਪੰਦਰਾਂ ਲੱਖ ਰੁਪਏ ਨਾਲ ਪਸ਼ੂਆਂ ਦਾ ਕੰਮ, ਦੁੱਧ ਡੈਰੀ ਦਾ ਪੂਰਾ ਵਧੀਆ ਤੁਰਦਾ।
ਹਾਂ, ਤੀਹ ਲੱਖਾਂ ਦਾ ਇੱਥੇ ਬਹੁਤ ਕੁਛ ਹੋ ਜਾਂਦਾ,
ਦੁੱਧ ਦਾ ਕੰਮ ਅੱਜ ਸਭ ਤੋਂ ਅੱਵਲ,
ਪੂਰਾ ਵਧੀਆ ਕੰਮ। ਹਾਂ
ਅੱਜ ਦੇ ਟਾਈਮ 'ਚ ਦੁੱਧ ਦਾ ਕੰਮ ਸਭ ਤੋਂ ਅੱਵਲ।
ਹੂੰ
ਸੈਕਿੰਡ ਆ ਜਾਂਦਾ ਕੱਪੜੇ ਦਾ ਕੰਮ, ਤੀਜੇ ਨੰਬਰ 'ਤੇ ਆ ਜਾਂਦਾ ਦਵਾਈਆਂ ਦਾ ਕੰਮ।
ਹਾਂ ਹੂੰ
ਕੁਛ ਮਰਜ਼ੀ ਕਰ ਲਓ ਇੱਧਰ।
ਲਓ ਜੀ, ਬਾਈ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਤੀ। ਵੀਡੀਓ ਆਪਾਂ ਬਾਹਲੀ ਲੰਬੀ ਨਹੀਂ ਕਰਨੀ, ਬਾਕੀ ਦੀ ਗੱਲਬਾਤ ਵੀ ਬਾਈ ਦੀ ਇੱਕ ਦਿਨ ਇੰਟਰਵਿਊ ਕਰਾਂਗੇ ਜਿੱਦੇ ਫ੍ਰੀ ਹੋਏ।
ਜੀ ਆਇਆਂ ਨੂੰ ਬਾਈ, ਜਦੋਂ ਮਰਜ਼ੀ।
ਹੂੰ ਬਾਈ ਨੇ ਆਪਣਾ ਬਹੁਤ ਮਾਣ ਕੀਤਾ, ਚਾਹ ਪਾਣੀ ਪਿਆਇਆ, ਠੀਕ ਹੈ ਜੀ। ਇਹ ਤੋਂ ਬਾਅਦ ਆਪਾਂ ਲੱਗਾ ਲਾਸਟ ਕਰਨਾ, ਮਿਲਦੇ ਆ ਬਾਈ ਨਾਲ ਆਪਾਂ ਬਾਈ ਦੇ ਘਰੇ, ਸਾਰਾ ਐਡਰੈਸ ਬਾਈ ਤੋਂ ਲੈ ਕੇ ਫਿਰ ਘਰੇ ਪਹੁੰਚਾਂਗੇ। ਮੁੱਲਾਪੁਰ ਵਾਲੀ ਮੰਡੀ ਲਾ ਕੇ ਫਿਰ ਪਹੁੰਚਾਂਗੇ, ਉਦੋਂ ਪਹਿਲਾਂ ਨਹੀਂ ਜਾਂਦੇ। ਬਾਈ ਗੱਲਾਂ ਬਹੁਤ ਵਧੀਆ ਕਰਦਾ, ਜੇ ਤੁਹਾਨੂੰ ਬਾਈ ਦੀਆਂ ਗੱਲਾਂ ਵਧੀਆ ਲੱਗੀਆਂ ਨੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਤੁਹਾਡੇ ਕਰਨ ਦੇ ਸਾਰੇ ਆ। ਜੇ ਵਾਹਿਗੁਰੂ ਦੀ ਕਿਰਪਾ ਤੁਹਾਡੇ ਤਾਂ ਕਰਿਓ, ਨਹੀਂ ਨਾ ਕਰਿਓ। ਓਕੇ ਜੀ, ਧੰਨਵਾਦ, thank you.
ਧੰਨਵਾਦ।